ਸੁਪਨਿਆਂ 'ਚ ਡਰ ਲੱਗਦਾ ਹੈ, ਬੁਰੇ ਸੁਪਨੇ ਆਉਂਦੇ ਨੇ, ਹਿਸਾਰ ਕੀ ਹੁੰਦਾ ਹੈ, ਦੇਹ ਦੀ ਰੱਖਿਆ ਕਿਵੇਂ ਕੀਤੀ ਜਾਂਦੀ ਹੈ, ਭੂਤ ਪ੍ਰੇਤ ਕਿਵੇਂ ਹਿਸਾਰ ਵਾਲੇ ਦੇ ਨੇੜੇ ਆਉਣ ਤੋਂ ਡਰਦੇ ਨੇ, ਸੁਪਨਿਆਂ 'ਚ ਭਿਆਨਕ ਸ਼ਕਲਾਂ ਦਿਸਦੀਆਂ ਨੇ, ਰਾਤ ਨੂੰ ਡਰ ਕੇ ਉੱਠ ਜਾਂਦੇ ਹੋ। ਅੱਜ ਦੀ ਵੀਡੀਓ 'ਚ ਇਹਨਾਂ ਸਭ ਗੱਲਾਂ ਦਾ ਹੱਲ ਦੱਸਾਂਗੇ। ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਪੀਰਾਂ ਨੂੰ ਪਿਆਰ ਕਰਨ ਵਾਲੀਆਂ ਸੰਗਤਾਂ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ ਅਤੇ ਸਾਡੇ ਪਰਿਵਾਰ ਦਾ ਹਿੱਸਾ ਬਣੋ। ਸਬਸਕ੍ਰਾਈਬ ਕਰਨ ਦਾ ਕੋਈ ਪੈਸਾ ਨਹੀਂ ਲੱਗਦਾ, ਇਹ ਬਿਲਕੁਲ ਮੁਫਤ ਹੈ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਉਹ ਹੈ ਅਸੀਂ ਬੁਰੀਆਂ ਚੀਜ਼ਾਂ ਯਾਨੀ ਭੂਤ ਪ੍ਰੇਤਾਂ ਤੇ ਨੈਗੇਟਿਵ ਐਨਰਜੀ ਤੋਂ ਆਪਣੀ ਰੱਖਿਆ ਕਿਵੇਂ ਕਰ ਸਕਦੇ ਹਾਂ। ਸੰਗਤ ਜੀ, ਜੋ ਚੀਜ਼ ਸਾਨੂੰ ਨਜ਼ਰ ਆਉਂਦੀ ਹੈ ਉਸ ਤੋਂ ਤਾਂ ਅਸੀਂ ਆਪਣਾ ਬਚਾਅ ਕਰ ਸਕਦੇ ਹਾਂ, ਪਰ ਜੋ ਚੀਜ਼ ਸਾਨੂੰ ਦਿਸਦੀ ਹੀ ਨਹੀਂ ਅਤੇ ਸਾਡਾ ਨੁਕਸਾਨ ਕਰ ਰਹੀ ਹੈ ਅਤੇ ਸੁਪਨਿਆਂ 'ਚ ਸਾਨੂੰ ਵਾਰ-ਵਾਰ ਤੰਗ ਕਰ ਰਹੀ ਹੈ, ਇਸ ਕੰਡੀਸ਼ਨ 'ਚ ਅਸੀਂ ਕੀ ਕਰੀਏ? ਕਿਸੇ ਨੂੰ ਦੱਸੀਏ ਤਾਂ ਅਗਲਾ ਮਜ਼ਾਕ ਉਡਾਉਂਦਾ ਹੈ, ਪਰ ਅਸਲ 'ਚ ਇਹਨਾਂ ਚੀਜ਼ਾਂ ਤੋਂ ਬਚਾਅ ਬਹੁਤ ਜ਼ਰੂਰੀ ਹੈ। ਸੰਗਤ ਜੀ, ਇਹ ਯੁੱਗ ਕਲਯੁੱਗ ਦਾ ਯੁੱਗ ਹੈ। ਇਸ ਯੁੱਗ ਵਿੱਚ ਇਹਨਾਂ ਮਾੜੀਆਂ ਚੀਜ਼ਾਂ ਦਾ ਜ਼ੋਰ ਹੋਣਾ ਹੀ ਹੋਣਾ ਹੈ, ਅਸੀਂ ਚਾਹੇ ਮੰਨੀਏ ਜਾਂ ਨਾ। ਅਸੀਂ ਆਮ ਕੰਮਾਂ ਕਾਰਾਂ ਵਾਲੇ ਲੋਕ ਇੰਨੀ ਭਗਤੀ ਨਹੀਂ ਕਰ ਸਕਦੇ ਕਿ ਇਹਨਾਂ ਚੀਜ਼ਾਂ ਨੂੰ ਇੱਕ ਫੂਕ 'ਚ ਖਤਮ ਕਰ ਦਈਏ। ਇਹਨਾਂ ਪਰੇਸ਼ਾਨੀਆਂ ਦੇ ਹੱਲ ਲਈ ਅਸੀਂ ਥਾਂ-ਥਾਂ ਤਾਂ ਭਟਕਦੇ ਹਾਂ, ਪਰ ਇਸ ਦਾ ਹੱਲ ਸਾਨੂੰ ਕਿਤੋਂ ਵੀ ਨਹੀਂ ਮਿਲਦਾ। ਇਹਨਾਂ ਪਰੇਸ਼ਾਨੀਆਂ ਦੇ ਹੱਲ ਲਈ ਸਾਡੇ ਪੀਰਾਂ ਫਕੀਰਾਂ ਸੰਤਾਂ ਨੇ ਬਹੁਤ ਗਿਆਨ ਵੰਡਿਆ, ਬਹੁਤ ਲੋਕਾਂ ਦੇ ਭਲੇ ਲਈ ਕਲਮੇ ਅਤੇ ਮੰਤਰ ਅੱਗੇ ਦੀ ਅੱਗੇ ਦਿੱਤੇ। ਅੱਜ ਜੋ ਅਸੀਂ ਕਲਮਾ ਦੱਸਣ ਜਾ ਰਹੇ ਹਾਂ, ਇਹ ਕੋਈ ਕੁਰਾਨੀ ਆਇਤ ਤਾਂ ਨਹੀਂ, ਪਰ ਇਹ ਪੀਰਾਂ ਫਕੀਰਾਂ ਦੁਆਰਾ ਦੱਸਿਆ ਗਿਆ ਅਲਵੀ ਕਲਮਾ ਹੈ। ਅਲਵੀ ਕਲਮਾ ਉਹ ਕਲਮਾ ਹੁੰਦਾ ਹੈ ਜੋ ਪੜ੍ਹਨ ਵਿੱਚ ਸੌਖਾ ਹੋਵੇ, ਜਾਂ ਕਹੀਏ ਸੌਖੀ ਜ਼ੁਬਾਨ 'ਚ ਕਹੀਏ ਤਾਂ ਆਮ ਪੰਜਾਬੀ ਭਾਸ਼ਾ ਵਿੱਚ ਹਿਸਾਰ ਦਾ ਉਹ ਕਲਮਾ ਜੋ ਸਾਰੇ ਆਸਾਨੀ ਨਾਲ ਪੜ੍ਹ ਸਕਦੇ ਹਨ। ਸੰਗਤ ਜੀ, ਦੇਹ ਦੀ ਰੱਖਿਆ ਲਈ ਅਸੀਂ ਜੋ ਵੀ ਮੰਤਰ ਪੜ੍ਹ ਕੇ ਆਪਣੇ ਉੱਤੇ ਦਮ ਕਰ ਲਈਏ ਜਾਂ ਆਪਣੇ ਦੁਆਲੇ ਘੇਰਾ ਬਣਾ ਲਈਏ ਤਾਂ ਉਸ ਘੇਰੇ ਨੂੰ ਹਿਸਾਰ ਆਖਦੇ ਨੇ। ਜਦੋਂ ਅਸੀਂ ਹਿਸਾਰ ਕੀਤਾ ਹੋਵੇ ਤਾਂ ਕੋਈ ਵੀ ਮਾੜੀ ਚੀਜ਼ ਸਾਡੇ ਨੇੜੇ ਨਹੀਂ ਆ ਸਕਦੀ ਤੇ ਨਾ ਨੁਕਸਾਨ ਪਹੁੰਚਾ ਸਕਦੀ ਹੈ। ਜਦ ਵੀ ਰੱਬ ਦੀ ਇਬਾਦਤ ਕਰਨੀ ਹੋਵੇ ਜਾਂ ਕੋਈ ਚਿੱਲਾ ਕਰਨਾ ਹੋਵੇ ਤਾਂ ਹਿਸਾਰ ਕਰਨਾ ਲਾਜ਼ਮੀ ਹੁੰਦਾ ਹੈ, ਕਿਉਂਕਿ ਰੱਬ ਦੀ ਇਬਾਦਤ ਕਰਨ ਵਾਲੇ ਇਨਸਾਨ ਤੇ ਇਹ ਚੀਜ਼ਾਂ ਅਕਸਰ ਨੁਕਸਾਨ ਪਹੁੰਚਾਉਣ ਲਈ ਹਮਲਾ ਕਰਦੀਆਂ ਨੇ। ਇਸ ਲਈ ਹਿਸਾਰ ਜ਼ਰੂਰ ਕਰਨਾ ਚਾਹੀਦਾ ਹੈ। ਇਸ ਕਲਮੇ ਤੋਂ ਪਹਿਲਾਂ ਤਿੰਨ ਵਾਰ ਦਰੂਦ ਸ਼ਰੀਫ ਜ਼ਰੂਰ ਪੜ੍ਹਨਾ ਹੈ। ਦਰੂਦ ਸ਼ਰੀਫ ਹੈ ਸੱਲੱਲਾਹੁ ਅਲੈਹਿ ਵਸੱਲਮ। ਇਹ ਤਿੰਨ ਵਾਰ ਪੜ੍ਹ ਕੇ ਸੰਗਤ ਜੀ, ਹਿਸਾਰ ਦਾ ਕਲਮਾ ਇਸ ਤਰ੍ਹਾਂ ਹੈ, ਨੋਟ ਕਰ ਲਓ। ਆਇਤੁਲ ਕੁਰਸੀ ਵਿੱਚ ਕੁਰਾਨ, ਮੈਂ ਤੇਰਾ ਬੰਦਾ ਤੂੰ ਨਿਗਹਿਬਾਨ, ਲੋਹੇ ਦਾ ਜਿੰਦਰਾ ਤਾਂਬੇ ਦਾ ਕੋਟ, ਯਾ ਰਸੂਲ ਅੱਲਾ ਤੇਰੀ ਓਟ, ਯਾ ਰਸੂਲ ਅੱਲਾ ਚੜ੍ਹੇ ਸ਼ਿਕਾਰ, ਚਾਰੋਂ ਘਟਾ ਖਬਰਦਾਰ, ਬਿਹੱਕੇ ਲਾ ਇਲਾਹਾ ਇল্লাল্লাਹ ਮੁਹੰਮਦੁਰ ਰਸੂਲ ਅੱਲਾ। ਇੱਕ ਵਾਰ ਕਲਮਾ ਫੇਰ ਪੜ੍ਹ ਦਿੰਦੇ ਹਾਂ। ਆਇਤੁਲ ਕੁਰਸੀ ਵਿੱਚ ਕੁਰਾਨ, ਮੈਂ ਤੇਰਾ ਬੰਦਾ ਤੂੰ ਨਿਗਹਿਬਾਨ, ਲੋਹੇ ਦਾ ਜਿੰਦਰਾ ਤਾਂਬੇ ਦਾ ਕੋਟ, ਯਾ ਰਸੂਲ ਅੱਲਾਹ ਤੇਰੀ ਓਟ, ਯਾ ਰਸੂਲ ਅੱਲਾਹ ਚੜ੍ਹੇ ਸ਼ਿਕਾਰ, ਚਾਰੋਂ ਘਟਾ ਖਬਰਦਾਰ, ਬਿਹੱਕੇ ਲਾ ਇਲਾਹਾ ਇল্লাল্ਲਾਹ ਮੁਹੰਮਦੁਰ ਰਸੂਲ ਅੱਲਾਹ।
ਇਹ ਬਹੁਤ ਹੀ ਪਾਵਰਫੁਲ ਹਿਸਾਰ ਹੈ। ਤੁਸੀਂ ਇਹ ਹਿਸਾਰ ਤਿੰਨ ਵਾਰ ਪੜ੍ਹਨ ਤੋਂ ਬਾਅਦ ਤਿੰਨ ਵਾਰ ਤਾੜੀ ਮਾਰਨੀ ਹੈ ਅਤੇ ਆਪਣੇ ਹੱਥ ਤੇ ਫੂਕ ਮਾਰ ਕੇ ਸਿਰ ਤੋਂ ਲੈ ਕੇ ਮੂੰਹ ਤੱਕ ਹੱਥ ਫੇਰਦੇ ਹੋਏ ਸਾਰੇ ਸਰੀਰ ਤੇ ਹੱਥ ਫੇਰ ਲੈਣਾ ਹੈ। ਇਸ ਨਾਲ ਤੁਹਾਡਾ ਹਿਸਾਰ ਹੋ ਜਾਵੇਗਾ। ਜੇਕਰ ਤੁਸੀਂ ਇਬਾਦਤ ਕਰਨ ਵੇਲੇ ਹਿਸਾਰ ਕਰਨਾ ਹੋਵੇ ਇਸ ਕਲਮੇ ਦਾ, ਤਾਂ ਆਪਣੇ ਦੁਆਲੇ ਇਹ ਕਲਮਾ ਪੜ੍ਹ ਕੇ ਉਂਗਲ ਤੇ ਫੂਕ ਮਾਰ ਕੇ ਗੋਲ ਦਾਇਰਾ ਖਿੱਚ ਸਕਦੇ ਹੋ। ਜੇਕਰ ਫਰਸ਼ ਕੱਚਾ ਹੈ ਤਾਂ ਨਵਾਂ ਚਾਕੂ ਲੈ ਕੇ ਉਸ ਤੇ ਦਮ ਕਰਕੇ ਹਿਸਾਰ ਕਰ ਸਕਦੇ ਹੋ। ਸੰਗਤ ਜੀ, ਇਹ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਕਲਮਾ ਹੈ। ਇਸ ਨੂੰ ਤੁਸੀਂ ਆਮ ਕਲਮਾ ਨਾ ਸਮਝੋ। ਇਹ ਤੁਸੀਂ ਰਾਤ ਨੂੰ ਸੌਣ ਵੇਲੇ ਤਿੰਨ ਵਾਰ ਪੜ੍ਹ ਕੇ, ਤਿੰਨ ਵਾਰ ਤਾੜੀ ਮਾਰ ਕੇ, ਹੱਥਾਂ ਤੇ ਫੂਕ ਮਾਰ ਕੇ ਆਪਣੇ ਸਰੀਰ ਤੇ ਮਲ ਕੇ ਸੌਂ ਜਾਣਾ ਹੈ। ਦੁਨੀਆ ਦੀ ਕੋਈ ਵੀ ਚੀਜ਼ ਜਿੰਨੀ ਮਰਜ਼ੀ ਤਾਕਤਵਰ ਹੋਵੇ, ਤੁਹਾਡੇ ਨੇੜੇ ਵੀ ਨਹੀਂ ਆ ਸਕਦੀ ਤੇ ਨਾ ਹੀ ਤੁਹਾਨੂੰ ਸੁਪਨਿਆਂ 'ਚ ਤੰਗ ਕਰ ਸਕਦੀ ਹੈ ਤੇ ਨਾ ਹੀ ਤੁਹਾਨੂੰ ਦਬਾਅ ਪਵੇਗਾ। ਸੋ ਸੰਗਤ ਜੀ, ਇਹ ਸੀ ਦੇਹ ਰੱਖਿਆ ਲਈ ਹਿਸਾਰ ਦਾ ਮੰਤਰ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜਾਣ ਤੋਂ ਪਹਿਲਾਂ ਗੁਜ਼ਾਰਿਸ਼ ਹੈ ਕਿ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਅਤੇ ਇਸ ਨੂੰ ਅੱਗੇ ਹੋਰ ਲੋਕਾਂ ਤੱਕ ਵੀ ਸ਼ੇਅਰ ਕਰਿਓ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।